ਅਗਰ ਨਾ ਅਸੀਂ ਉਸਦੇ ਘਰ ਚਾਹ ਪੀਤੀ ਨਾ, ਤਾਂ ਅਸੀਂ ਨਾ ਸਾਡੇ ਘਰ ਉਹ ਲੰਚ ਸਾਡੇ ਘਰੇ ਕਰੇਗਾ ਉਹ, ਅਸੀਂ ਇਕੱਠੇ ਲੰਚ ਕਰਾਂਗੇ। ਹੋਰ ਤਾਂ ਹੋਰ ਅਸੀਂ ਕਾਰੋਬਾਰ ਵੀ ਆਪਣਾ ਸਾਂਝਾ ਸ਼ੁਰੂ ਕਰ ਲੈਂਦੇ ਹਾਂ। ਹਾਲਾਂਕਿ ਸਾਨੂੰ ਉਹਦੀ ਹਿਸਟਰੀ ਦਾ ਨਹੀਂ ਪਤਾ ਰਹਿੰਦਾ ਹੈਗਾ। ਅੱਜ ਕੱਲ੍ਹ ਨਾ ਲੋਕ ਨਾ ਜ਼ਿਆਦਾ ਨਾ ਕਿਆ, ਅਗਰ ਕਿਸੇ ਨੇ ਦੋ ਗੱਲਾਂ ਚੰਗੀਆਂ ਕਹਿ ਲਈਆਂ ਸਾਡੇ ਕੋਲ ਆ ਕੇ ਨਾ, ਜਾਂ ਮਿੱਠਾ ਬੋਲ ਕੇ ਸਾਨੂੰ ਭਰਮਾ ਲਿਆ, ਅਸੀਂ ਨਾ ਉਹਦੇ ਜਾਲ ਵਿੱਚ ਫਸ ਜਾਂਦੇ ਹਾਂ। ਅੱਜ ਕੱਲ੍ਹ ਹੋ ਵੀ ਰਿਹਾ ਹੈ ਇੱਦਾਂ। ਉਹ ਫਿਰ ਕਿਆ ਹੁੰਦਾ ਹੈ, ਅਸੀਂ ਫੈਮਿਲੀ ਰਿਲੇਸ਼ਨਸ਼ਿਪ ਬਣ ਜਾਂਦੇ ਹਨ। ਉਹ ਕਈ ਵਾਰ ਕੀ ਹੁੰਦਾ ਹੈ, ਫਿਰ ਜਦੋਂ ਸਾਨੂੰ ਪਤਾ ਲੱਗਦਾ ਹੈ ਤੀਜੇ ਪਰਸਨ ਤੋਂ ਕਿ ਇਹ ਬੰਦਾ ਸਹੀ ਨਹੀਂ ਸੀ, ਉਹ ਜਦ ਤੱਕ ਗੱਲ ਬਹੁਤ ਦੂਰ ਤੱਕ ਚਲੀ ਜਾਂਦੀ ਆ, ਉਹ ਫਿਰ ਸਾਨੂੰ ਲੋਸ ਹੋਣਾ ਸ਼ੁਰੂ, ਅਸੀਂ ਉਹਦੇ ਕਾਰੋਬਾਰ 'ਚ, ਕਿਉਂਕਿ ਉਹਨੇ ਕੀ ਕੀਤਾ, ਸਾਨੂੰ ਆਪਣੀ ਤਰਫ ਖਿੱਚਿਆ, ਅਸੀਂ ਪੈਸਾ ਲਗਾਤਾ ਔਰ ਸਾਨੂੰ ਬਿਜ਼ਨਸ 'ਚ ਲੋਸ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਇਸ ਲੋਸ ਦੇ ਚੱਕਰ ਵਿੱਚ ਕਿਆ ਹੁੰਦਾ, ਉਹ ਬੰਦਾ ਸਾਨੂੰ ਨੁਕਸਾਨ ਕਰ ਜਾਂਦਾ ਹੈ। ਅੱਜ ਕੱਲ੍ਹ ਨਾ ਜਿਹੜਾ ਵੀ ਬੰਦਾ ਤੁਹਾਡੇ ਕੋਲ ਆ ਰਿਹਾ ਹੈ, ਇੱਕਦਮ ਉਹ 'ਤੇ ਵਿਸ਼ਵਾਸ ਨਾ ਕਰੋ। ਪਹਿਲਾਂ ਉਹਨੂੰ ਪਰਖੋ ਕਿ ਇਹ ਬੰਦਾ ਕਿਹੋ ਜਿਹਾ ਹੈ, ਤੁਹਾਡੇ ਕੋਲ ਆ ਰਿਹਾ ਹੈ, ਠੀਕ ਹੈ, ਉਹ ਤੁਹਾਡੇ ਕੋਲ ਬੈਠ ਰਿਹਾ ਹੈ, ਤੁਹਾਡੇ ਨਾਲ ਖਾ ਪੀ ਰਿਹਾ ਹੈ, ਇੱਕਦਮ ਉਹਦੇ ਮੂਹਰੇ ਨਾ ਖੁੱਲ੍ਹੀ ਕਿਤਾਬ ਨਾ ਬਣੋ। ਅਕਸਰ ਕਈ ਲੋਕ ਖੁੱਲ੍ਹੀ ਕਿਤਾਬ ਬਣ ਜਾਂਦੇ ਆ, ਕਹਿਣ ਦਾ ਮਤਲਬ ਕਿ ਆਪਣਾ ਪੂਰਾ ਦਿਲ ਉਹਦੇ ਸਾਹਮਣੇ ਹੌਲਾ ਕਰ ਲੈਂਦੇ ਹਨ। ਉਹ ਬੰਦਾ ਨੂੰ ਤੁਹਾਡੀ ਕਮਜ਼ੋਰੀਆਂ ਦਾ ਪਤਾ ਚੱਲ ਜਾਂਦਾ ਹੈ। ਫਿਰ ਉਹ ਕਮਜ਼ੋਰੀਆਂ ਜਦੋਂ ਤੁਹਾਡੇ ਨਾਲ ਉਹਦਾ ਅਣਬਣ ਹੋਣੀ ਸ਼ੁਰੂ ਹੋ ਜਾਂਦੀ, ਤੁਹਾਡੀ ਪੂਰੀ ਕਮਜ਼ੋਰੀਆਂ ਦਾ ਉਹ ਫਾਇਦਾ ਚੁੱਕਦਾ ਹੈ, ਤੁਹਾਨੂੰ ਭੰਡਣਾ ਸ਼ੁਰੂ ਕਰਦਾ ਹੈ। ਇਸ ਕਰਕੇ ਜਦੋਂ ਵੀ ਤੁਹਾਡੇ ਕੋਲ ਕੋਈ ਸੱਜਣ ਮਿੱਤਰ ਤੁਹਾਨੂੰ ਮਿਲਦਾ ਹੈ, ਜਿਹਦੇ ਨਾਲ ਤੁਸੀਂ ਚਾਹੁੰਦੇ ਕਿ ਮੈਂ ਚਾਹੁੰਦਾ ਕਿ ਇਹਦੇ ਨਾਲ ਮੈਂ ਕੋਈ ਬਿਜ਼ਨਸ ਸ਼ੁਰੂ ਕਰਾਂ, ਪਹਿਲਾਂ ਉਹਨੂੰ ਪਰਖੋ ਚੰਗੀ ਤਰ੍ਹਾਂ ਨਾਲ ਕਿ ਇਹ ਬੰਦਾ ਸਾਡੇ ਲਈ ਬੈਨੀਫੀਸ਼ੀਅਲ ਹੈ, ਇਸ ਬੰਦੇ ਨਾਲ ਸਾਨੂੰ ਨੁਕਸਾਨ ਤਾਂ ਨਹੀਂ ਹੋਏਗਾ। ਔਰ ਜਦ ਤੱਕ ਤੁਸੀਂ ਉਹਦੀ ਪੂਰੀ ਜਾਣਕਾਰੀ ਨਹੀਂ ਲੈ ਲੈਂਦੇ, ਉਹਨੂੰ ਆਪਣੇ ਘਰ ਤੱਕ ਨਾ ਲੈ ਕੇ ਆਓ। ਅਕਸਰ ਇੱਕ ਦੋ ਵਾਰ ਮਿਲੇ, ਅਸੀਂ ਬੰਦੇ ਨੂੰ ਘਰ ਲਿਆਏ, ਘਰ ਆ ਗਿਆ ਬੰਦਾ, ਸਾਡੀ ਸਾਰੀ ਸੀਕ੍ਰੇਸੀ ਖਤਮ ਹੋ ਜਾਂਦੀ ਹੈ। ਅਕਸਰ ਕਹਿੰਦੇ ਵੀ ਨਾ ਵੀ ਦੋਸਤੀ ਬਾਹਰ ਦੀ ਬਾਹਰ ਤੱਕ ਹੀ ਚੰਗੀ ਲੱਗਦੀ ਹੈ, ਘਰ ਵਿੱਚ ਕਿਸੇ ਦੋਸਤ ਨੂੰ ਨਾ ਲੈ ਕੇ ਆਓ, ਜਿਹਦੇ ਤੁਹਾਨੂੰ ਭਰੋਸਾ ਹੈ ਉਸ ਨੂੰ ਲੈ ਕੇ ਆਓ। ਅਕਸਰ ਸਾਡੇ ਸਿਆਣੇ ਬਜ਼ੁਰਗ ਇਹ ਗੱਲ ਕਿਹਾ ਕਰਦੇ ਸੀ ਵੀ ਹਰ ਇੱਕ ਨੂੰ ਨਾ ਆਪਣੇ ਘਰ ਨਾ ਲੈ ਕੇ ਆਓ, ਕਿਉਂਕਿ ਦੇਖੋ ਘਰ 'ਚ ਸਾਡੀ ਧੀਆਂ ਭੈਣਾਂ ਵੀ ਹੁੰਦੀਆਂ ਹਨ, ਸਭ ਦੇ ਘਰ ਦਾ ਮਾਹੌਲ ਅਲੱਗ-ਅਲੱਗ ਹੁੰਦਾ ਹੈ।
ਜੀ।
ਠੀਕ ਹੈ, ਇਸ ਕਰਕੇ ਦੋਸਤ ਨਾ, ਜਿਹੜਾ ਬੰਦਾ ਤੁਸੀਂ ਕੋਈ ਦੋਸਤ ਬਣ ਰਿਹਾ ਤੁਹਾਡਾ, ਉਸ ਨੂੰ ਨਾ ਬਾਹਰ ਤੱਕ ਹੀ ਸੀਮਿਤ ਰੱਖੋ। ਜੇ ਤੁਹਾਨੂੰ ਲੱਗਦਾ ਕਿ ਇਹ ਬੰਦਾ ਸਹੀ ਹੈ, ਠੀਕ ਹੈ, ਉਸ ਬੰਦੇ ਨੂੰ ਕਿਆ ਕਹਿੰਦੇ ਫਿਰ ਤੁਸੀਂ ਆਪਣੇ ਘਰ ਤੱਕ ਲੈ ਕੇ ਆਓ, ਨਹੀਂ ਤਾਂ ਵੈਸੇ ਤਾਂ ਜ਼ਰੂਰਤ ਹੀ ਨਹੀਂ ਹੈਗੀ। ਅੱਜ ਕੱਲ੍ਹ ਲੋਕ ਨਾ ਕੋਈ ਕਿਸੇ ਦਾ ਸਖਾ ਨਹੀਂ ਹੈਗਾ। ਅੱਜ ਕੱਲ੍ਹ ਘਰ ਤੋਂ ਹੀ ਲੋਕ ਡਿਸਾਈਡ ਕਰਕੇ ਚੱਲਦੇ ਆ ਕਿ ਮੈਂ ਇਸ ਬੰਦੇ ਨੂੰ ਕਿੱਦਾਂ ਬੇਵਕੂਫ ਬਣਾਉਣਾ ਹੈ, ਕਿਸ ਤਰ੍ਹਾਂ ਮੈਂ ਇਸ ਦਾ ਫਾਇਦਾ ਚੁੱਕਣਾ ਹੈ। ਅਸੀਂ ਗੱਲਾਂ ਵਿੱਚ ਆ ਜਾਂਦੇ ਹਨ ਔਰ ਬੰਦਾ ਆਪਣਾ ਕੰਮ ਸਾਡੇ ਤੋਂ ਕਢਵਾ ਜਾਂਦਾ ਹੈ। ਫਿਰ ਤੂੰ ਕੌਣ ਮੈਂ ਕੌਣ। ਅੱਜ ਕੱਲ੍ਹ ਇਹ ਮੈਡਮ ਸਮਾਜ ਵਿੱਚ ਆਮ ਚੱਲ ਰਿਹਾ ਹੈ।
ਤੁਸੀਂ ਇੱਥੇ ਬਾਹਰਲੇ ਲੋਕਾਂ ਦੀ ਗੱਲ ਕਰਦੇ, ਬਟ ਆਪਣੇ ਜਿਹੜੇ ਕਰੀਬੀ ਹੁੰਦੇ ਨੇ ਉਹ ਵੀ ਤੁਹਾਡਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ ਮੈਡਮ, ਚੁੱਕਦੇ ਆ, ਚਾਹੇ ਰਿਲੇਸ਼ਨ ਵਿੱਚ ਹੀ ਹੋਣ, ਸਾਡੇ ਬਲੱਡ ਰਿਲੇਸ਼ਨ ਵਿੱਚ ਹੋਣ, ਚੁੱਕਦੇ ਆ ਫਾਇਦਾ ਉਹ ਕਈ ਵਾਰ ਬੰਦੇ। ਉਹਨਾਂ ਨੂੰ ਇਹ ਹੁੰਦਾ ਕਿ ਚਲੋ ਘਰ ਦਾ ਹੀ ਬੰਦਾ ਹੈ, ਕਿਹੜਾ ਬਾਹਰ ਚ ਪਤਾ ਲੱਗਣੀ ਹੈ ਗੱਲ। ਪਰ ਮੈਡਮ ਚਲੋ ਉਹ ਬੰਦਾ ਤਾਂ ਫਾਇਦਾ ਚੁੱਕ ਗਿਆ, ਉਹ ਤੁਹਾਨੂੰ ਬੇਵਕੂਫ ਤਾਂ ਬਣਾ ਗਿਆ, ਪਰ ਅਗਲੀ ਵਾਰ ਤਾਂ ਤੁਸੀਂ ਅਲਰਟ ਰਹਿਣਾ ਸ਼ੁਰੂ ਹੋ ਜਾਓ। ਹੁਣ ਜੇ ਤੁਸੀਂ ਬਾਰ-ਬਾਰ ਬੇਵਕੂਫ ਬਣ ਰਹੇ ਹੋ ਤਾਂ ਗਲਤੀ ਉਸ ਬੰਦੇ ਦੀ ਨਹੀਂ ਹੈਗੀ ਮੈਡਮ, ਗਲਤੀ ਤੁਹਾਡੀ ਹੈ, ਕਿਉਂਕਿ ਤੁਸੀਂ ਉਸ ਤੇ ਵਿਸ਼ਵਾਸ ਕਰ ਰਹੇ ਹੋ। ਫਿਰ ਅਸੀਂ ਉਸ ਦਾ ਬੰਦੇ ਦਾ, ਸਾਹਮਣੇ ਵਾਲੇ ਦਾ ਕਸੂਰ ਨਹੀਂ ਕੱਢਾਂਗੇ, ਇਹ ਕਸੂਰ ਫਿਰ ਸਾਡਾ ਹੋਵੇਗਾ। ਦੇਖੋ, ਬਲੱਡ ਰਿਲੇਸ਼ਨ 'ਚ ਬੰਦਾ ਤੁਹਾਨੂੰ ਬੇਵਕੂਫ ਬਣਾ ਰਿਹਾ, ਇੱਕ ਵਾਰ ਬਣਾ ਗਿਆ, ਅਗਲੀ ਵਾਰ ਤਾਂ ਤੁਸੀਂ ਅਲਰਟ ਹੋ ਜਾਓ ਨਾ ਕਿ ਇਹ ਬੰਦਾ ਮੈਨੂੰ ਫੇਰ ਦੁਬਾਰਾ ਬੇਵਕੂਫ ਨਾ ਬਣਾਏ। ਇਸ ਕਰਕੇ ਜਿਹੜੇ ਇਹੋ ਜਿਹੇ ਬੰਦੇ ਆ ਨਾ, ਉਹਨਾਂ ਤੋਂ ਪਹਿਲੀ ਗੱਲ ਤਾਂ ਬਚ ਕੇ ਰਹੋ। ਮੈਂ ਤਾਂ ਕਹਿੰਦਾ ਕਿ ਇਹੋ ਜਿਹੇ ਬੰਦਿਆਂ ਦਾ ਸਾਥ ਹੀ ਨਾ ਕਰੋ। ਸਾਡੇ ਪਰਿਵਾਰ 'ਚ ਵੀ ਹੁੰਦੇ ਨੇ ਇਹੋ ਜਿਹੇ ਬੰਦੇ ਜਿਹੜਾ ਸਾਡਾ ਬੇਵਕੂਫ ਬਣਾ ਕੇ ਚੱਲਦੇ ਨਾ। ਅਜਿਹੇ ਬੰਦਿਆਂ ਤੋਂ ਨਾ ਦੂਰੀ ਬਣਾ ਕੇ ਰੱਖੋ। ਨਮਸਕਾਰ, ਰਾਮ ਰਾਮ ਤੱਕ, ਸਤਿ ਸ਼੍ਰੀ ਅਕਾਲ ਤੱਕ ਹੀ ਸੀਮਿਤ ਰਹੋ। ਕੋਈ ਭੇਤ ਨਾ ਦਿਓ ਇਹੋ ਜਿਹੇ ਬੰਦਿਆਂ ਨੂੰ। ਕੋਈ ਆਪਣੇ ਲੂਪ ਹੋਲ ਨਾ ਦੱਸੋ ਕਿ ਜਿਸ ਦਾ ਉਹ ਬਾਅਦ ਵਿੱਚ ਫਾਇਦਾ ਚੁੱਕ ਕੇ ਤੁਹਾਨੂੰ ਨੁਕਸਾਨ ਪਹੁੰਚਾਉਣ। ਜੀ ਮੈਮ।
ਆਪਣੀ ਇੱਜ਼ਤ ਮਾਨ ਕਿਵੇਂ ਕਰਵਾ ਸਕਦੇ ਆ?
ਬਿਲਕੁਲ ਮੈਡਮ, ਦੇਖੋ, ਹਰੇਕ ਬੰਦਾ ਅੱਜਕੱਲ੍ਹ ਚਾਹੁੰਦਾ ਹੈ ਕਿ ਮੈਂ ਆਪਣੀ ਇੱਜ਼ਤ ਕਰਾਵਾਂ, ਮੈਂ ਆਪਣੀ ਵਾਹ ਵਾਹ ਕਰਾਵਾਂ। ਸਭ ਤੋਂ ਪਹਿਲਾਂ ਕੀ ਗੁਣ ਹੋਣਾ ਚਾਹੀਦਾ ਕਿ ਤੁਹਾਡੀ ਬੋਲਬਾਣੀ। ਬੋਲਬਾਣੀ ਇਨਸਾਨ ਦੀ ਵਧੀਆ ਹੋਣੀ ਚਾਹੀਦੀ ਹੈ। ਇਹੀ ਬੋਲਬਾਣੀ ਨਾ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਲੈ ਜਾਂਦੀ ਹੈ ਤੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੀ ਹੈ। ਅਕਸਰ ਅਸੀਂ ਸਾਰੇ ਹੀ ਸਮਾਜ ਵਿੱਚ ਵਿਚਰਦੇ ਹਾਂ, ਕਈ ਇਨਸਾਨਾਂ ਦੀ ਬੋਲਬਾਣੀ ਨਾ ਇੰਨੀ ਭੈੜੀ ਹੁੰਦੀ ਹੈ ਨਾ ਕਿ ਉਹਨਾਂ ਕੋਲ ਕੋਈ ਖੜਨਾ ਵੀ ਪਸੰਦ ਨਹੀਂ ਕਰਦਾ ਹੈਗਾ। ਜੇ ਅਸੀਂ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਕਈ ਅਜਿਹੇ ਕਲੈਰੀਕਲ ਗਰੁੱਪ ਦੇ ਮੈਂਬਰ ਹੁੰਦੇ ਨੇ, ਕੋਈ EMPLOYEES ਹੁੰਦੇ ਨੇ, ਜਿਨ੍ਹਾਂ ਦੀ ਬੋਲਬਾਣੀ ਇੰਨੀ ਬੇਤੁਕੀ ਹੁੰਦੀ ਨਾ, ਸਾਨੂੰ ਬਸ ਇੱਕ ਹੁੰਦਾ ਕਿ ਇਹ ਤੋਂ ਕੰਮ ਕਰਵਾ ਲਈਏ, ਸਾਨੂੰ ਫੇਰ ਇਹ ਤੋਂ ਜ਼ਰੂਰਤ ਨਾ ਪਏ। ਪਰ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ, IAS IPS level ਦੇ ਜਿਹੜੇ ਅਧਿਕਾਰੀ ਹੁੰਦੇ ਨੇ, ਜਦੋਂ ਆਪਾਂ ਉਹਨਾਂ ਨੂੰ ਮਿਲਦੇ ਹਾਂ ਨਾ, ਉਹ ਅੱਖਾਂ ਨਾਲ ਹੀ ਨਾ ਬਹੁਤ ਕੁਝ ਸਮਝਾ ਜਾਂਦੇ ਹਨ। ਜਦੋਂ ਅਸੀਂ ਕੰਮ ਕਰਾਉਣ ਲਈ ਜਾਂਦੇ ਨਾ ਉਹਨਾਂ ਕੋਲ, ਕੋਈ ਕੰਮ ਹੈ ਸਾਨੂੰ ਨਹੀਂ ਹੋ ਰਿਹਾ ਨੀਚੇ, ਉਹ ਨਾ ਬਹੁਤ ਘੱਟ ਬੋਲਦੇ ਹਨ ਤੇ ਅੱਖਾਂ ਅੱਖਾਂ ਨਾਲ ਹੀ ਸਮਝਾ ਦਿੰਦੇ ਹਨ। ਉਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਹੂੰ ਹੂੰ ਹੂੰ
ਦੇਖੋ, ਜਿਹੜੇ ਵੱਡੇ ਤਬਕੇ ਵਾਲੇ ਹੁੰਦੇ ਨੇ, ਕਹਿਣ ਦਾ ਮਤਲਬ ਕਿ ਜਿਹੜੇ ਪ੍ਰਸ਼ਾਸਨਿਕ ਦੇ ਉੱਚ ਪੋਸਟਾਂ ਤੇ ਹੁੰਦੇ ਹਨ, ਉਹ ਸਾਨੂੰ ਬਹੁਤ ਸੇਧ ਦਿੰਦੇ ਹਨ। ਪਹਿਲੀ ਗੱਲ, ਉਹਨਾਂ ਦਾ ਬੋਲਬਾਣੀ ਬਹੁਤ ਅੱਛੀ ਹੁੰਦੀ ਹੈ। ਕਈ ਵਾਰ ਕੀ ਹੁੰਦਾ, ਸਾਡੇ ਪਰਿਵਾਰ 'ਚ ਕੋਈ ਇੰਨਾ ਬੇਤੁਕਾ ਬੋਲ ਦਿੰਦਾ ਨਾ ਕਿ ਦੂਜੇ ਦਾ ਤਨ ਮਨ ਫੁੱਕ ਜਾਂਦਾ ਹੈ। ਸੋਚਦੇ ਹੀ ਨਹੀਂ ਹਨ ਕਿ ਲੋਕ ਕਿਹੜੇ ਸ਼ਬਦ ਵਰਤਣੇ ਹਨ। ਅਕਸਰ ਸਿਆਣੇ ਵੀ ਕਹਿੰਦੇ ਨਾ, ਪਹਿਲਾਂ ਤੋਲੋ ਫਿਰ ਬੋਲੋ, ਕਿ ਲਫ਼ਜ਼ ਹੁੰਦੇ ਨਾ ਜਿਹੜੇ ਮੈਡਮ, ਇਹ ਤੁਹਾਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ ਬਹੁਤ। ਜਿਹੜੇ ਤੁਸੀਂ ਮੂੰਹੋਂ ਲਫ਼ਜ਼ ਕੱਢਣੇ ਆ ਨਾ, ਉਹਨਾਂ ਦੀ ਤੁਹਾਨੂੰ ਪਹਿਲਾਂ ਪਰਖ ਕਰ ਲੈਣੀ ਚਾਹੀਦੀ ਕਿ ਇਹ ਲਫ਼ਜ਼ ਸਹੀ ਹੈਗੇ ਵੀ ਜਾਂ ਨਹੀਂ ਹੈ। ਕਿਉਂਕਿ ਕਿਹਾ ਵੀ ਜਾਂਦਾ ਹੈ ਕਿ ਤਲਵਾਰ ਦਾ ਜ਼ਖਮ ਤਾਂ ਭਰ ਜਾਂਦਾ ਹੈ, ਪਰ ਜ਼ਬਾਨ ਨਾਲ ਜਿਹੜਾ ਤੁਸੀਂ ਬੋਲ ਕੱਢਿਆ ਹੈ ਨਾ, ਉਹ ਸਾਰੀ ਉਮਰ ਨਾ, ਚਾਹੇ ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਉਹ ਨਾ ਰੜਕਦਾ ਹੈ। ਜਦੋਂ ਬੰਦਾ ਸਾਹਮਣੇ ਆ ਜਾਂਦਾ ਨਾ, ਆਪਾਂ ਯਾਦ ਕਰ ਲੈਂਦੇ ਆ ਕਿ ਇਹ ਬੰਦੇ ਨੇ ਮੈਨੂੰ ਉਸ ਵੇਲੇ ਨਾ ਇਹ ਸ਼ਬਦ ਕਿਹਾ ਸੀ। ਚਾਹੇ ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਉਹ ਨਾ ਜਿਹੜਾ ਬੋਲਿਆ ਹੋਇਆ ਸ਼ਬਦ ਹੈ ਨਾ, ਉਹ ਦਿਮਾਗ ਚੋਂ ਨਹੀਂ ਨਿਕਲਦਾ ਹੈਗਾ। ਇਸ ਕਰਕੇ ਬੋਲਬਾਣੀ ਨਾ ਤੁਹਾਨੂੰ ਬਹੁਤ ਉੱਚੇ ਤੱਕ ਲੈ ਕੇ ਜਾਂਦੇ ਹੈ। ਦੂਜਾ ਤੁਹਾਡਾ ਮੈਡਮ, ਤੁਹਾਡਾ ਦੋਸਤਾਂ ਦਾ ਸੰਗ ਕਿਹਾ ਜਾਏ।
ਚੰਗੇ ਦੋਸਤਾਂ ਦਾ ਸੰਗ ਨਾ ਤੁਹਾਨੂੰ ਥੋੜੀ ਸਮਾਜ ਵਿੱਚ ਬੱਲੇ ਬੱਲੇ ਕਰਾਉਂਦਾ ਹੈ। ਦੇਖੋ, ਸਮਾਜ ਨਾ ਸਾਨੂੰ ਕਈ ਨਜ਼ਰੀਏ ਨਾਲ ਦੇਖਦਾ ਹੈ। ਕਈ ਲੋਕ ਨਾ ਸਾਨੂੰ ਪੂਰਾ ਵਾਚ ਕਰ ਰਹੇ ਹੁੰਦੇ ਨੇ ਕਿ ਇਹ ਬੰਦੇ ਦਾ ਲੈਣ ਦੇਣ ਕਿਹੋ ਜਿਹਾ ਹੈ, ਕਹੇ ਜਿਹੇ ਲੋਕਾਂ ਨਾਲ ਇਹ ਖੜਦਾ ਹੈ, ਕਹੇ ਜਿਹੇ ਲੋਕਾਂ ਨਾਲ ਇਹ ਘੁੰਮਦਾ ਹੈ। ਇਸ ਕਰਕੇ ਜਿਹੜੀ ਥੋੜੀ ਸੰਗਤ ਹੈ ਨਾ, ਬਹੁਤ ਅਸਰ ਕਰਦੀ ਹੈ ਕਿ ਤੁਸੀਂ ਆਪਣੀ ਸਮਾਜ ਵਿੱਚ ਕਿਸ ਤਰ੍ਹਾਂ ਬੱਲੇ ਬੱਲੇ ਕਰਵਾਉਣੀ ਹੈ। ਸੰਗਤ ਚੰਗੀ ਹੋਣੀ ਚਾਹੀਦੀ ਹੈ। ਜਿਹੜੇ ਤੁਹਾਡੇ ਦੋਸਤ ਨੇ, ਉਹਨਾਂ ਦੀ ਤੁਹਾਨੂੰ ਹਿਸਟਰੀ ਪਤਾ ਹੋਣੀ ਚਾਹੀਦੀ ਕਿ ਇਹ ਕੀ ਕਾਰੋਬਾਰ ਕਰ ਰਹੇ ਹਨ। ਕਈ ਵਾਰ ਲੋਕ ਕਰਦੇ ਕੁਝ ਹੋਰ ਨੇ ਔਰ ਤੁਹਾਡੇ ਕੋਲ ਆ ਜਾਂਦੇ ਆ, ਤੁਹਾਨੂੰ ਪਤਾ ਨਹੀਂ ਹੁੰਦਾ ਹੈਗਾ। ਜਦੋਂ ਬਾਹਰ ਦਾ ਬੰਦਾ ਆ ਕੇ ਤੁਹਾਨੂੰ ਦੱਸਦਾ ਜਾਂ ਤੁਹਾਡੇ ਪਰਿਵਾਰ ਮੈਂਬਰ ਨੂੰ ਦੱਸਦਾ ਕਿ ਤੁਹਾਡੇ ਬੱਚੇ ਦੀ ਤਾਂ ਦੋਸਤੀ ਅਜਿਹੇ ਬੰਦੇ ਨਾਲ ਹੈ, ਉਹ ਫਿਰ ਨਾ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਸਮਾਜ ਨਾ ਫਿਰ ਅਜਿਹੇ ਬੰਦੇ ਦੇ ਕੋਲ ਵੀ ਨਹੀਂ ਖੜਦਾ, ਕਹਿੰਦਾ ਹੈ ਕਿ ਇਹਦੀ ਤਾਂ ਚੰਗੇ ਬੰਦਿਆਂ ਨਾਲ ਦੋਸਤੀ ਹੀ ਨਹੀਂ ਹੈ। ਇਸ ਕਰਕੇ ਦੋਸਤ ਵੀ ਨਾ, ਸੰਗਤ ਹੈ ਜਿਹੜੀ, ਉਹ ਵੀ ਚੰਗੀ ਹੋਣੀ ਚਾਹੀਦੀ ਹੈ ਕਿ ਜਿਹੜੀ ਤੁਹਾਨੂੰ, ਦੇਖੋ, ਚੰਗਾ ਦੋਸਤ ਹੋਏਗਾ ਨਾ, ਉਹ ਤੁਹਾਡਾ ਕਦੇ ਮਾੜਾ ਨਹੀਂ ਸੋਚੇਗਾ। ਉਹ ਨਾ ਮੁਸੀਬਤ ਵੇਲੇ ਵੀ ਤੁਹਾਡੀ ਨਾ ਤੁਹਾਨੂੰ ਹੱਲਾਸ਼ੇਰੀ ਕਰੇਗਾ। ਉਹਨੂੰ ਇਹ ਹੋਏਗਾ, ਯਾਰ ਮੇਰਾ ਦੋਸਤ ਹੈ, ਮੁਸੀਬਤ 'ਚ ਹੈ, ਇਹਨੂੰ ਇਸ ਤਰ੍ਹਾਂ ਕੱਢਣਾ ਇਸ ਮੁਸੀਬਤ ਵਿੱਚੋਂ। ਉਹ ਤੁਹਾਨੂੰ ਬੜਾ ਮਤਲਬ ਕਿ ਮੋਟੀਵੇਟ ਕਰੇਗਾ। ਅਗਰ ਤੁਸੀਂ ਕੋਈ ਟਾਰਗੇਟ ਅਚੀਵ ਕਰਨਾ ਹੈ, ਤੁਸੀਂ ਟਾਰਗੇਟ ਅਚੀਵ ਨਹੀਂ ਕਰ ਪਾ ਰਹੇ ਹੋ, ਸਕਸੈਸ ਨਹੀਂ ਹੋ ਪਾ ਰਹੇ ਹੋ, ਤਾਂ ਬਾਰ-ਬਾਰ ਨਾ ਤੁਹਾਨੂੰ ਮੋਟੀਵੇਟ ਕਰੇਗਾ ਯਾਰ। ਉਹ ਤੁਹਾਡੇ ਲਈ ਕੋਈ ਮਾਹਿਰ ਦੀ ਸਲਾਹ ਵੀ ਦੇਗਾ, ਯਾਰ ਤੂੰ ਐਕਸਪਰਟ ਕੋਲ ਜਾ, ਕਾਉਂਸਲਿੰਗ ਕਰਵਾ। ਕਹਿਣ ਦਾ ਮਤਲਬ ਕਿ ਚੰਗਾ ਦੋਸਤ ਨਾ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦਾ ਹੈ। ਇਸ ਕਰਕੇ ਨਾ ਦੋਸਤੀ ਨਾ ਚੰਗਿਆਂ ਨਾਲ ਕਰਨੀ ਚਾਹੀਦੀ। ਫਿਰ ਤੁਹਾਡੀ ਵੇਸ਼ਭੂਸ਼ਾ, ਤੁਹਾਡਾ ਪਹਿਰਾਵਾ ਕਿਹਾ ਜਾਏ, ਕਿਹੋ ਜਿਹੇ ਤੁਸੀਂ ਕੱਪੜੇ ਪਾ ਰਹੇ ਹੋ। ਅਕਸਰ ਕਿਹਾ ਜਾਂਦਾ ਨਾ ਕਿ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ, ਇਹ ਸਾਡੇ ਸਿਆਣੇ ਕਹਿ ਕੇ ਗਏ ਆ। ਤੁਹਾਡਾ ਪਹਿਰਾਵਾ ਨਾ ਬੜਾ ਚੰਗਾ ਹੋਣਾ ਚਾਹੀਦਾ, ਅਟਰੈਕਟਿਵ ਹੋਣਾ ਚਾਹੀਦਾ ਸਮਾਜ ਦੇ ਅਨੁਕੂਲ, ਵਾਤਾਵਰਣ ਦੇ ਮੁਤਾਬਕ। ਅਕਸਰ ਅਸੀਂ ਦੇਖਦੇ ਹਾਂ ਕਿ ਧਾਰਮਿਕ ਥਾਵਾਂ ਤੇ ਜਦੋਂ ਜਾਂਦੇ ਹਨ, ਕਈ ਬੰਦੇ ਹੋ ਗਏ, ਚਾਹੇ ਮੇਲ ਹੈ ਫੀਮੇਲ ਹੈ, ਉਹ ਛੋਟੇ ਕੱਪੜੇ ਪਾ ਕੇ ਜਾਂਦੇ ਹਨ ਉੱਥੇ ਜਾਂ ਜ਼ਿਆਦਾ ਪਰਫਿਊਮ ਲਗਾ ਕੇ ਚਲੇ ਜਾਂਦੇ ਹਨ। ਜਿਹੜੇ ਉੱਥੇ ਪਾਠ ਕਰ ਰਹੇ ਹੁੰਦੇ ਹਨ ਬੈਠੇ ਧਾਰਮਿਕ ਥਾਂ ਤੇ, ਉਹਨਾਂ ਦਾ ਨਾ ਮਾਈਂਡ ਡਾਈਵਰਟ ਹੋ ਜਾਂਦਾ ਹੈ। ਇਸ ਕਰਕੇ ਨਾ ਇਹ ਸਾਨੂੰ ਸੋਚਣਾ ਪੈਣਾ ਹੈ ਜਾਂ ਸਾਨੂੰ ਦੇਖਣਾ ਚਾਹੀਦਾ ਜਦੋਂ ਅਸੀਂ ਘਰ ਤੋਂ ਨਿਕਲ ਰਹੇ ਹਾਂ। ਦੇਖੋ, ਧਾਰਮਿਕ ਥਾਂ।